ਇਹ ਜਿੰਨਾ ਵੀ ਇਤਿਹਾਸ ਹੈ ਨਾ, ਇਹਦਾ ਨਿਚੋੜ ਵੇਖੋ ਵੀ ਮਹਾਰਾਜ ਚਾਹੁੰਦੇ ਕੀ ਸੀ। ਇੰਨਾ ਪਿਆਰਾ ਸਾਨੂੰ ਪੈਗਾਮ ਦਿੱਤਾ, ਨਿੱਕੀ ਨਿੱਕੀ ਗੱਲ ਬਾਣੀ ਇਤਿਹਾਸ ਦੀ ਪੜਚੋਲ ਕਰੀਏ। ਇਹ ਨਾ ਵੇਖੋ ਇਤਿਹਾਸ ਕਿੰਨੇ ਲਿਖਿਆ, ਕਿੱਥੇ ਲਿਖਿਆ, ਕਿਵੇਂ ਹੋਇਆ, ਤੁਸੀਂ ਇਹ ਵੇਖੋ ਵੀ ਇਹਦਾ ਮੈਸੇਜ ਕਿੱਡਾ ਸੋਹਣਾ। ਬੋਲੋ ਸਤਨਾਮ। ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਆਪਾਂ ਜੁੜੇ ਆ, ਸਾਖੀ ਗਵਾਹੀ ਹੁੰਦੀ ਆ। ਮੇਰੇ ਪਾਤਸ਼ਾਹ ਨੂੰ ਸਾਲਸ ਰਾਏ ਨੇ ਆਖਿਆ, ਸਤਿਗੁਰੂ ਤੁਹਾਡੇ ਕੋਲ ਕਰੋੜਾਂ ਦੇ ਰਤਨ ਤੁਹਾਡੇ ਪੈਰਾਂ 'ਚ ਰੁਲਦੇ ਫਿਰਦੇ ਤੇ ਤੁਸੀਂ ਸਾਦੇ ਜਿਹੇ ਕੱਪੜੇ ਪਾ ਕੇ ਫਕੀਰਾਂ ਵਾਲਾ ਭੇਸ ਬਣਾਇਆ ਤੇ ਬਾਣੀ ਪੜ੍ਹਨ ਡਏ ਆ। ਇੱਕ ਸੱਜਣ ਨੇ ਸਵਾਲ ਕੀਤਾ, ਕਹਿੰਦਾ ਬਾਬਾ ਜੀ ਇਹ ਸਾਰੇ ਪਾਠ ਹੀ ਕਰਨ ਲੱਗ ਪੈਣ ਤੇ ਕੰਮ ਕਿੱਦਾਂ ਚੱਲੂ? ਆਖੋ ਸਤਨਾਮ। ਇੱਕ ਕੋਈ ਮੀਟ ਮੂਟ ਛਕਦਾ, ਕਹਿੰਦਾ ਬਾਬਾ ਜੀ ਇਹ ਵੀ ਹੁਕਮ ਚ ਆ। ਕਹਿੰਦਾ ਜੇ ਕਿਤੇ ਇਹਨਾਂ ਨੂੰ ਨਾ ਛਕੀਏ ਮੁਰਗੀਆਂ ਮਰਗਿਆਂ ਨੂੰ ਤੇ ਇਹਨਾਂ ਦਾ ਦੁਨੀਆ ਤੇ ਗੰਦ ਪੈ ਜੇ। ਤੇ ਬੰਦਾ ਪੁੱਛੇ ਵੀ ਸਾਨੂੰ ਤੇ ਕੋਈ ਖਾਂਦਾ ਨਹੀਂ, ਸਾਡਾ ਕਿੰਨਾ ਕੁ ਪੈ ਗਿਆ? ਜਿੰਨਾ ਸਭ ਤੋਂ ਵੱਧ ਗੰਦ ਪਾਇਆ ਦੁਨੀਆ ਤੇ, ਬੰਦਗੀ ਬਗੈਰ ਬੰਦਾ ਗੰਦੇ ਤੋਂ ਹੀ ਬਹਾਨੇ ਟੁੱਚਰ ਇੰਨੇ ਲੱਭ ਲੈਂਦਾ ਨਾ। ਆਖੋ ਸਤਨਾਮ। ਤੁਮਾਰੇ ਕਿਰਪਾ ਕੀ ਆਪੋ ਆਪਣਾ ਸੁਭਾਅ ਹੈ। ਚੰਗੀ ਚੀਜ਼ ਗ੍ਰਹਿਣ ਕਰਿਓ, ਜਿਹੜੀ ਗਲਤ ਲੱਗੀ ਉਹਨੂੰ ਛੱਡ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੂੰ ਸਾਲਸ ਰਾਏ ਕਹਿੰਦਾ, ਸਤਿਗੁਰੂ ਇੰਨੀ ਤੁਹਾਡੇ ਕੋਲ ਮਾਇਆ, ਤੁਸੀਂ ਲਾਲ ਉਦਾਂ ਹੀ ਦੇਈ ਜਾਂਦੇ ਆ ਤੇ ਆਪ ਚਰਨਾਂ 'ਚ ਜੋੜਾ ਨਹੀਂ, ਤੇ ਆ ਸ਼ਬਦ ਗਾਈ ਜਾਂਦੇ ਆ। ਮਹਾਰਾਜ ਕਹਿੰਦੇ ਦੁਨੀਆ ਦੀ ਸਭ ਤੋਂ ਵੱਡੀ ਅਮੀਰੀ ਗੁਰੂ ਦੇ ਸ਼ਬਦ ਵਿੱਚ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇਕ, ਇਹ ਪਿਆਰ ਸੀ। ਮਹਾਰਾਜ ਨੇ ਸਮਝਾਉਣਾ ਸੀ ਲੋਕਾਂ ਨੂੰ। ਹੁਣ ਅੱਜ ਅਸੀਂ ਇੱਕ ਬੰਦੇ ਦੇ ਕੋਲ ਸੱਤ ਅੱਠ ਕਰੋੜ ਜਮਾ, ਉਹਨੂੰ ਟੈਨਸ਼ਨ ਪਈ ਆ ਵੀ ਕੋਈ ਲੈ ਨਾ ਜਾਵੇ, ਤੇ ਇੱਕ ਬੰਦੇ ਦਾ ਸੌਦਾ ਮੁੱਕਾ, ਉਹਨੂੰ ਟੈਨਸ਼ਨ ਬੱਚੇ ਭੁੱਖੇ, ਸ਼ਾਮਾਂ ਨੂੰ ਕਹਿੰਦੇ ਪਾਪਾ ਰੋਟੀ। ਤੇ ਜੇ ਉਹ ਬੰਦਾ ਸੱਚੀ ਬਾਣੀ ਦੇ ਉੱਤੇ ਚੱਲੇ, ਆਪਣੇ ਸੱਤ ਕਰੋੜ ਚੋਂ ਵੀਹ ਲੱਖ ਦੇ ਦੇ ਤੇ ਕੀ ਹੋ ਚੱਲਿਆ? ਹੱਸਦੀ ਸੰਗਤ ਆਖੋ ਸਤਨਾਮ। ਹੁਣ ਤੁਸੀਂ ਆਖੋ ਮੈਨੂੰ ਅੱਗੋਂ ਬਾਬਾ ਜੀ ਵੀਹ ਲੱਖ ਕੀ ਲੱਖ ਵੀ ਘਟ ਗਿਆ, ਦੌਰਾ ਪੈ ਜਾਣਾ। ਦੇਖੋ ਗੁਰਮੁਖੋ, ਆਪਾਂ ਭੈਣ ਭਰਾ ਬੈਠੇ, ਆਪਾਂ ਮਹਾਰਾਜ ਨੂੰ ਮੱਥਾ ਟੇਕਦੇ ਆਂ, ਗੁਰੂ ਦੀ ਮੰਨਦੇ ਨਹੀਂ। ਕੋਈ ਸ਼ੱਕ ਨਹੀਂ, ਅੱਜ ਮੇਰੀ ਕੌਮ ਨੇ ਸੋਨੇ ਦੇ ਗੁਰਦੁਆਰੇ ਬਣਾਤੇ, ਪਾਲਕੀਆਂ ਸੋਨੇ ਦੀਆਂ, ਗੁਰੂ ਦੀ ਸ਼ਰਧਾ ਏ। ਪੂਰਾ ਵਰਲਡ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ ਈ। ਪਰ ਸਵਾਲ ਕਿੱਥੇ ਆ ਕੇ ਰੁਕ ਗਿਆ ਵੀ ਗੁਰੂ ਨੂੰ ਮੰਨਦੇ, ਗੁਰੂ ਦੀ ਗੱਲ ਨਹੀਂ ਮੰਨਦੇ, ਜੋ ਮਹਾਰਾਜ ਦਾ ਮਿਸ਼ਨ ਸੀ। ਮਹਾਰਾਜ ਕਹਿੰਦੇ ਸਾਲਸ ਰਾਏ, ਜਦੋਂ ਬੰਦਾ ਪੈਦਾ ਹੁੰਦਾ ਏ ਤੇ ਨੰਗਾ ਹੀ ਆਉਂਦਾ ਨਾ, ਤੇ ਜਦੋਂ ਜਾਂਦਾ ਫਿਰ ਤੇ ਫਿਰ ਕਾਹਦਾ ਭਾਰ ਚੁੱਕੀ ਫਿਰੀਏ। ਕਹਿੰਦੇ ਕੋਈ ਫਕੀਰ ਸੀ, ਨੰਗਾ ਰਹਿੰਦਾ ਸੀ। ਕਈ ਮਹਾਂਪੁਰਖ ਪੁਰਾਤਨ ਸਮੇਂ 'ਚ ਨਾ, ਬਾਬਾ ਬੀਰਮਦਾਸ ਜੀ ਹੋਏ ਬਦੌਸ਼ੀ ਵਾਲੇ, ਤਿੰਨ ਸੌ ਇੱਕੀ ਸਾਲ ਉਮਰ, ਮਹਾਰਾਜ ਦੇ ਮਾਮਾ ਜੀ ਲੱਗਦੇ ਗੁਰੂ ਗੋਬਿੰਦ ਸਿੰਘ ਦੇ, ਨੰਗੇ ਰਹਿੰਦੇ ਸੀ ਆਖੋ ਸਾਹਿਬ। ਤੇ ਅਸੀਂ ਕੱਪੜੇ ਪਾ ਕੇ ਵੀ ਨੰਗੇ ਆ, ਕਿਉਂਕਿ ਸਾਡੇ ਅੰਦਰ ਦੀ ਸੋਚ ਗੰਦੀ ਆ। ਆਪਾਂ ਭਾਵੇਂ ਸੋਹਣੇ ਕੱਪੜੇ ਪਾਏ ਜੋ ਮਰਜ਼ੀ, ਆਪਣੀ ਨੀਤ ਨਹੀਂ ਚੰਗੀ ਆ। ਉਹ ਇਦਾਂ ਦੇ ਸੀ, ਉਹ ਅੰਦਰੋਂ ਬਾਹਰੋਂ ਅੰਦਰ ਉਹਨਾਂ ਦਾ ਮਰ ਚੁੱਕਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਦਇਆ ਕਰਦੇ ਆ। ਦਾਅਵਾ ਕਾਹਦਾ? ਕਹਿੰਦੇ ਕੋਈ ਫਕੀਰ ਨੰਗਾ ਸੀ ਤੇ ਕਿਸੇ ਨੇ ਠੰਡ 'ਚ ਤਰਸ ਕੀਤਾ, ਉਹ ਤੇ ਕੰਬਲੀ ਪਾਤੀ, ਤੇ ਉਹ ਆਪਦੀ ਬੰਦਗੀ 'ਚ ਬੈਠਾ ਆਪਦੇ ਰਸ ਵਿੱਚ, ਤੇ ਲਾਗੇ ਧੂੰਆਂ ਲੱਗਾ ਸੀ ਤੇ ਉਹ ਕੰਬਲੀ ਨੂੰ ਅੱਗ ਲੱਗ ਗਈ ਤੇ ਕੰਬਲੀ ਮੋਢੇ ਤੋਂ ਖਿਸਕ ਕੇ ਮੱਚ ਗਈ। ਤੇ ਕਿਸੇ ਨੇ ਭੱਜ ਕੇ ਰੌਲਾ ਪਾਇਆ, ਕਹਿੰਦੇ ਉਹ ਫਕੀਰਾ, ਓਏ ਫਕੀਰਾ, ਤੂੰ ਸੜ ਜਾਏਗਾ, ਓਏ ਸੜ ਜਾਏਗਾ। ਉਹ ਅੱਗੋਂ ਹੱਸੀ ਜਾਵੇ, ਕਹਿੰਦਾ ਕਾਹਦਾ ਰੌਲਾ ਪਾਇਆ, ਬਹਿ ਜਾਓ। ਕਹਿੰਦਾ ਤੂੰ ਸੜ ਜਾਏਗਾ। ਕਹਿੰਦੇ ਆ ਜਿੰਨੇ ਬੈਠੇ ਆ, ਆ ਜਿਹੜਾ ਕਥਾ ਕਰਨ ਦਿਆ ਨੋਟ ਕਰ ਲਓ, ਇੱਕ ਦਿਨ ਸਾਰਿਆਂ ਨੇ। ਹੁਣ ਨਹੀਂ ਬੋਲੇ, ਡਰ ਗਏ ਆਖੋ ਸਤਿਨਾਮ। ਇਹ ਵੀ ਗੱਲ ਸੱਚੀ ਜੇ, ਕਈ ਬੰਦੇ ਬੜਾ ਡਰਦੇ ਜਿਨ੍ਹਾਂ ਕੋਈ ਚੰਗਾ ਪੈਸਾ ਪੂਹਾ, ਕਹਿੰਦੇ ਬਾਬਾ ਜੀ ਇਹੋ ਜੀ ਕਥਾ ਨਾ ਕਰਿਆ ਕਰੋ। ਤਾਈਓ ਨਹੀਂ ਤੁਸੀਂ ਬੋਲੇ ਹੁਣ ਹਨਾ, ਕਿ ਆਪਾਂ ਸਾਰੇ ਜਿੰਨੇ ਬੈਠੇ ਆਪਾਂ ਇੱਕ ਦਿਨ ਸੜ ਕੇ, ਛੇ ਫੁੱਟ ਦਾ ਬੰਦਾ ਸਾਰੇ ਪਿੰਡ ਨੂੰ ਵਕਤ ਪਾਈ ਫਿਰਦਾ, ਮੈਂ ਆਹ ਕਰ ਦੂੰ ਉਹ ਕਰ ਦੂੰ। ਤੇ ਬਾਣੀ ਕਹਿੰਦੀ ਆ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਏ, ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਕਹਿੰਦੇ ਛੇ ਫੁੱਟ ਦਾ ਬਹੁਤਾ ਰੋਬ ਜਮਾਉਂਦਾ ਫਿਰਦਾ, ਇੱਕ ਦਿਨ ਇਹੋ ਜਿਹਾ ਆਉਣਾ ਦੋ ਕਿਲੋ ਦੇ ਲਿਫਾਫੇ 'ਚ ਪਾ ਦੇਣਾ ਘਰਦਿਆਂ ਨੇ। ਕਿਤੇ ਸਾਡੇ ਜਿਹੜੇ ਆਗੂ ਆ ਕੁਰਸੀਆਂ ਤੇ ਬੈਠੇ, ਕਿਤੇ ਉਹ ਵੀ ਸੁਣ ਲੈਣਾ ਕਥਾ। ਕਿਉਂ ਧੱਕਾ ਕਰੀ ਜਾਂਦੇ ਅਸੀਂ ਆਖੋ ਸਤਨਾਮ। ਇੰਨਾ ਧੱਕਾ ਨਾ ਕਰੀਏ, ਆਪਾਂ ਇੱਥੇ ਰਹਿਣਾ ਨਹੀਂ। ਕਿਤੇ ਔਰੰਗਜ਼ੇਬ ਵੀ ਕਹਿੰਦਾ ਸੀ ਮੈਂ ਹੀ ਆ, ਜਹਾਂਗੀਰ ਕਹਿੰਦਾ, ਉਹਨਾਂ ਨਾਂ ਹੀ ਵੇਖੋ ਕਿੱਡੇ ਸੋਹਣੇ ਰੱਖੇ ਆ ਉਹਦੇ। ਹੂੰ ਇੱਕ ਨੇ ਨਾਂ ਰੱਖਿਆ ਸ਼ਾਹ ਜਹਾਨ, ਵੀ ਸਾਰੇ ਜਹਾਨ ਦਾ ਮੈਂ ਸ਼ਾਹ ਵਾਂ, ਤੇ ਮੁੜ ਕੇ ਪਾਣੀ ਦੀ ਘੁੱਟ ਨੂੰ ਤਰਸਦਾ ਮਰਿਆ। ਇੱਕ ਨੇ ਨਾਂ ਰੱਖਿਆ ਜਹਾਂਗੀਰ, ਜਹਾਂ ਮੈਨੇ ਦੁਨੀਆ ਤੇ ਗੀਰ ਮੁੱਠੀ ਚ, ਕਹਿੰਦਾ ਸਾਰੀ ਦੁਨੀਆ ਮੇਰੀ ਮੁੱਠੀ ਚ ਹੈ। ਇੱਕ ਦਿਨ ਆਪ ਵੀ ਮੁੱਠੀ ਚ ਪੈ ਗਿਆ। ਇਦਾਂ ਹੀ ਔਰੰਗਜ਼ੇਬ, ਔਰੰਗ ਨਾਮ ਹੈ ਸ਼ਿੰਗਾਰ, ਜੇਬ ਤਖਤ, ਜਿਹੜਾ ਕਹਿੰਦਾ ਮੈਂ ਤਖਤ ਦਾ ਸ਼ਿੰਗਾਰ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਦਾ ਜਫਰਨਾਮਾ ਪੜ੍ਹਿਆ, ਭਾਈ ਸੰਤੋਖ ਸਿੰਘ ਕਹਿੰਦੇ ਲੈਟਰਿੰਗ ਤੇ ਬਾਥਰੂਮ ਵਿੱਚੇ ਨਿਕਲ ਗਿਆ।
ਇਹੋ ਜਿਹੇ ਬੋਲ ਪੜ੍ਹੇ ਬਾਪੂ ਦੇ, ਦੁਨੀਆ ਨੂੰ ਜੇਬ 'ਚ ਪਾਉਣ ਵਾਲਾ ਬੰਦਾ ਜਿਹੜਾ ਉਹਦਾ ਅੰਦਰ ਕੰਬ ਗਿਆ ਸੀ। ਕਹਿੰਦਾ ਮੇਰੀ ਕਬਰ ਉੱਥੇ ਬਣਾਇਓ ਜਿੱਥੇ ਰੁੱਖ ਨਾ ਹੋਵੇ। ਮੈਂ ਐਡਾ ਜ਼ੁਲਮ ਕੀਤਾ, ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਏਡੀ ਵੱਡੀ ਸਜ਼ਾ। ਕਈ ਵਾਰੀ ਨਾ ਮਾਫ ਕਰਿਓ, ਅਫਸਰ ਨਹੀਂ ਮਾੜਾ ਹੁੰਦਾ, ਅਫਸਰ ਚੰਗਾ ਹੁੰਦਾ। ਕੁਰਸੀ ਤੇ ਜਿਹੜੇ ਉਂਗਲਾਂ ਦੇਣ ਵਾਲੇ ਨਾ ਉਹ ਨਹੀਂ ਟਿਕਣ ਦਿੰਦੇ। ਆਖੋ ਵੇ
ਵਾਹਿਗੁਰੂ ਜੀ।
ਕਿਤੇ ਨਾ ਕਿਤੇ ਔਰੰਗਜ਼ੇਬ ਦੇ ਨਾਲ ਵੀ ਇਦਾਂ ਹੀ ਹੋਇਆ। ਉਹਦੇ ਸਲਾਹਕਾਰ ਮਾੜੇ ਸੀ, ਗੱਲ ਉਹਨੂੰ ਅੱਧੀ ਦੱਸਦੇ ਰਹੇ ਤੇ ਅੱਗੇ ਪੰਗਾ ਪੂਰਾ। ਪਰ ਜਦੋਂ ਉਹਨੇ ਜਫਰਨਾਮੇ 'ਚ ਸਾਰਾ ਕੁਝ ਵੇਖਿਆ ਵੀ ਆਹ ਕੁਝ ਹੋਇਆ, ਅੰਦਰ ਨੂੰ ਸੱਟ ਵੱਜ ਗਈ। ਓਏ ਮਨਾ ਕਿਹੜੇ ਖੁਦਾ ਨੂੰ ਮੂੰਹ ਦਿਖਾਊਂਗਾ, ਮਹਾਰਾਜ ਨੇ ਬੋਲ ਹੀ ਇਦਾਂ ਦੇ ਲਿਖੇ ਸੀ, ਇੱਥੋਂ ਫੜ ਕੇ ਦਿਲ ਬਹਿ ਗਿਆ। ਆਖੋ ਸਤਨਾਮ ਤਾਂ ਕਰਕੇ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਸਾਲਸ ਰਾਏ ਰੱਬ ਦੀ ਬੰਦਗੀ ਕਰਨ ਆਏ ਆ, ਮੇਲੇ ਆਏ ਆ।
ਵਾਹਿਗੁਰੂ ਜੀ।
ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਕਿਹੜਾ ਬਹਿ ਰਹਿਣਾ। ਇਹ ਮਿੱਠੇ ਮਿੱਠੇ ਬੋਲ ਸੁਣੇ ਜਿੱਦਾਂ ਤੁਸੀਂ ਸੁਣੇ ਅੱਜ, ਸਾਰਾ ਪਰਿਵਾਰ ਸਾਲਸ ਰਾਏ ਦਾ ਸੁਣਦਾ ਰਿਹਾ। ਮਹਾਰਾਜ ਸਾਹਿਬ ਜੀ ਕਹਿੰਦੇ ਭਲਾ ਕਰ ਭਲਾ, ਸਾਰੀ ਜ਼ਿੰਦਗੀ ਕੱਚ ਹੀ ਪਰਖੀ ਗਿਆ, ਕੋਈ ਲੋਕਾਂ ਦੇ ਹੀਰੇ ਪਰਖੀ ਗਿਆ, ਹੀਰੇ ਜੈਸਾ ਜਨਮ ਹੀ ਪਰਖਿਆ ਨਹੀਂ। ਤੇ ਫਕੀਰ ਨੇ ਆਖਿਆ ਫਿਰ ਕੀ ਕੰਬਲੀ ਸੜ ਗਈ ਫਕੀਰ ਦੀ, ਹੱਸਿਆ ਤਾੜੀ ਮਾਰ, ਚੰਗਾ ਹੋਇਆ ਲੈ ਗਿਆ ਮੋਢਿਆਂ ਉੱਤੋਂ ਭਾਰ। ਫਕੀਰ ਕਹਿੰਦਾ ਕੋਈ ਨਹੀਂ ਕੰਬਲੀ ਸੜੀ ਫਿਰ ਕੀ, ਹਜੇ ਤੇ ਸਰੀਰ ਵੀ ਸੜ ਜਾਣਾ, ਕਿੰਨਾ ਅੰਦਰ ਭਿੱਜਾ ਹੋਊ। ਉਹ ਰਾਹਗੀਰ ਚਲੇ ਗਿਆ। ਸੋ ਇੱਥੇ ਮਹਾਰਾਜ ਸਾਹਿਬ ਦਾ ਇਤਿਹਾਸ ਬੜਾ ਪਿਆਰਾ, ਜਦੋਂ ਇਹ ਗੱਲਾਂ ਸਾਲਸ ਰਾਏ ਨੇ ਸੁਣੀਆਂ ਭੁੰਜੇ ਹੀ ਬਹਿ ਗਿਆ। ਹੁਣ ਜਿਹੜਾ ਬੰਦਾ ਜੌਹਰੀ ਹੋਵੇ ਤੁਸੀਂ ਹਿਸਾਬ ਲਾਓ ਕਿੰਨਾ ਅਮੀਰ ਹੋਊਗਾ, ਪਰ ਜਦੋਂ ਬਾਬੇ ਦੇ ਸ਼ਬਦ ਇੱਥੇ ਵਸ ਗਏ ਉਹ ਭੁੰਜੇ ਮਿੱਟੀ 'ਚ ਹੀ ਬਹਿ ਗਿਆ, ਲੀਣ ਹੋ ਗਿਆ। ਕਹਿੰਦਾ ਮਹਾਰਾਜ ਤਰਸ ਕੀਤਾ ਜੀ, ਮੇਰੇ ਘਰੇ ਚਰਨ ਪਾ ਦਿਓ। ਆਖੋ ਸਤਨਾਮ। ਉੱਥੇ ਕੀਰਤਨ ਕਥਾ ਹੋਏ ਤੇ ਮਹਾਰਾਜ ਸਾਹਿਬ ਨੂੰ ਬਹੁਤਾ ਹੀ ਪਿਆਰ ਕਰ ਗਿਆ ਉਹ। ਮਹਾਰਾਜ ਚਾਲਾ ਪਾਉਣ ਲੱਗੇ ਤੇ ਉਹ ਕਹਿੰਦਾ ਮੈਂ ਦੁਨੀਆ ਸੇ ਕਿਆ ਮੰਗੂੰ, ਮੈਂ ਦੁਨੀਆ ਸੇ, ਮੈਂ ਆਪ ਅਮੀਰ ਹਾਂ, ਜੌਹਰੀ ਹਾਂ, तुम ही से मांगता हूं, मैं तुमसे भी क्या मांगूं, तुम ही को मांगता हूं। मायूस हूं इस जहां में, तेरे पास आने को जी चाहता है, दिल नहीं लगा तेरे दिए खिलौने से। ਨਿੱਕੇ ਹੁੰਦੇ ਆਪਾਂ ਖੇਡਦੇ ਸੀ ਵੀਹਾਂ ਦੀ ਗੱਡੀ ਨਾਲ, ਮਿੱਟੀ 'ਚ ਪੈਰ ਫਸਾ ਕੇ ਤੇ ਕੋਠੀ ਬਣਾ ਕੇ ਵਿੱਚ ਤੀਲੇ ਲਾਉਂਦੇ ਸੀ ਨਾ। ਆਖੋ ਵਾਹਿਗੁਰੂ। ਪੰਜਾਹ ਦਾ ਟਰੈਕਟਰ ਟਰਾਲੀ ਲਿਆ ਕੇ ਆਪਾਂ ਨਿੱਕੇ ਹੁੰਦੇ ਖੇਡਦੇ ਸੀ। ਮਹਾਰਾਜ ਸਾਹਿਬ ਜੀ ਕਹਿੰਦੇ ਮੈਂ ਹਾਂ ਪਰਮ ਪੁਰਖ ਕੋ ਦਾਸਾ, ਦੇਖਣੇ ਆਇਓ।
ਨਿੱਕੇ ਹੁੰਦੇ ਆਪਾਂ ਮਿੱਟੀ ਦਾ ਘਰ ਬਣਾਉਂਦੇ ਸੀ, ਨਿੱਕੀ ਟਰਾਲੀ ਗੱਡੀ ਨਾਲ ਖੇਡਦੇ ਸੀ, ਤੇ ਹੁਣ ਆਪਾਂ ਤੀਹਾਂ ਤੋਂ ਟੱਪ ਗਏ ਆ। ਹੁਣ ਖੇਡ ਉੱਥੇ ਹੀ ਆ। ਹੁਣ ਵੀਹ ਲੱਖ ਦੀ ਗੱਡੀ ਆ ਤੇ ਕਰੋੜ ਦੀ ਕੋਠੀ ਤੇ ਨਜ਼ਰ ਆ, ਹੈ ਖੇਡ ਹੀ ਆ। ਫਰਕ ਇੰਨਾ, ਬਚਪਨ 'ਚ ਵੀ ਖੇਡਦੇ, ਅੱਜ ਵੀ ਖੇਡੇ ਲੱਗੇ। ਤੇ ਸਾਲਸ ਰਾਏ ਬਾਬੇ ਨਾਨਕ ਨੂੰ ਕਹਿੰਦਾ, ਦਾਤਿਆ ਦਿਲ ਨਹੀਂ ਲਗਾ ਤੇਰੇ ਦੀਏ ਖਿਲੌਣੇ ਸੇ। ਅੱਜ ਜਿੰਨੀ ਵੀ ਆਪਾਂ ਬਣਾਈ ਫਿਰਦੇ ਨਾ ਜਾਇਦਾਦ ਜੀ, ਇਹ ਖਿਡੌਣਾ ਵਾ, ਸਾਰੀ ਦੁਨੀਆ ਆਰੇ ਲੱਗੀ ਆ, ਵਿੱਚੇ ਹੀ ਮੈਂ। ਹਰ ਬੰਦੇ ਦੀ ਰੀਝ ਹੈ ਰੱਬ ਕੋਲੋਂ, ਇੱਜ਼ਤਦਾਰ ਮੈਂ ਧਣੀ ਮੁਨੀਮ ਹੋਵਾਂ। ਕੋਈ ਭਾਲਦਾ ਰੁਤਬਾ ਲੀਡਰੀ ਦਾ, ਪੁੱਤਰ ਅਰਜਨ ਦਾ, ਪੁੱਤਰ ਅਕਬਰ ਦਾ ਸ਼ਾਹ ਸਲੀਮ ਹੋਵਾਂ। ਕੋਈ ਆਖਦਾ ਮੈਨੂੰ ਇਹ ਜੱਗ ਪੂਜੇ, ਪੁੱਤਰ ਅਰਜਨ ਦਾ ਜ਼ੋਰ ਵਿੱਚ ਭੀਮ ਹੋਵਾਂ। ਧੰਨ ਜਿਗਰਾ ਗੁਰੂ ਗੋਬਿੰਦ ਸਿੰਘ ਦਾ, ਮੇਰਾ ਪਿਤਾ ਮਰੇ ਮੈਂ ਯਤੀਮ ਹੋਵਾਂ। ਮਹਾਰਾਜ ਨੇ ਅਰਦਾਸ ਕੀਤੀ ਸੀ ਨੌ ਸਾਲ ਦੀ ਉਮਰ। ਸੋ ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ, ਸਾਲਸ ਰਾਏ ਕੀ ਚਾਹਣਾ ਏ? ਕਹਿੰਦੇ ਦਿਲ ਨਹੀਂ ਲਗਾ ਤੇਰੇ ਦੀਏ ਖਿਲੌਣੇ ਸੇ। ਅੱਜ ਵੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਬੜੀਆਂ ਰੂਹਾਂ ਮਿਲਦੀਆਂ, ਕਰੋੜਾਂ ਪਤੀ ਜਿਨ੍ਹਾਂ ਦੇ ਸਾਰੇ ਬੱਚੇ ਸੈੱਟ ਪਰਿਵਾਰ ਤੇ ਕਰਦੇ ਕੀ, ਸੰਗਤ ਦੇ ਜੂਠੇ ਭਾਂਡੇ ਮਾਂਜਣ ਦੇ, ਸੰਗਤ ਦੇ ਜੋੜੇ ਝਾੜਨ ਦੇ ਕਰੋੜਾਂ ਪਤੀ ਬੰਦੇ ਜਿਨ੍ਹਾਂ ਕੋ ਪਤਾ ਹੀ ਨਹੀਂ ਕਿੰਨਾ ਕੁ ਬਿਜ਼ਨਸ ਆ। ਜੇ ਕਿਤੇ ਪੁੱਛਿਆ ਭਲਿਆ ਲੋਕੀ ਤੇ ਮਾਇਆ ਮੰਗਦੇ ਤੇ ਤੈਨੂੰ ਇੰਨਾ ਕੁਝ ਦਿੱਤਾ, ਕਹਿੰਦੇ ਬਾਬਾ ਜੀ ਜੀ ਨਹੀਂ ਕਰਦਾ ਉੱਧਰ ਜਾਣ ਨੂੰ। ਸੱਚਾਈ ਹੈ। ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਆਨੰਦ ਜ਼ਿੰਦਗੀ ਚ ਆ ਗਿਆ। ਇਹ ਖਿਡੌਣੇ ਆ ਸਾਰੇ, ਤੇ ਜਿੰਨੀ ਦੁਨੀਆ ਰੋਂਦੀ, ਨਿੱਕਾ ਹੁੰਦਾ ਰੋਂਦਾ ਸੀ, ਪਾਪਾ ਮੇਲੇ 'ਚ ਗੱਡੀ ਲੈਣੀ, ਹਾਏ ਲੈ ਦੇ। ਤੇ ਪਾਪੇ ਨੇ ਕਹਿਣਾ ਪੁੱਤ ਆਪਾਂ ਕੀ ਕਰਨੀ, ਗਰੀਬੀ ਸੀ। ਹੁਣ ਵੱਡਾ ਹੋਇਆ ਤੇ ਦੂਜੀ ਗੱਡੀ ਨੂੰ ਰੋਂਦਿਆ, ਕੋਠੀ ਨੂੰ ਰੋਂਦਾ ਆ, ਕੁਝ ਬਾਹਰ ਜਾਣ ਨੂੰ ਰੋਂਦਾ। ਰੋਣਾ ਤੇ ਉਹੋ ਹੀ ਆ, ਉਦੋਂ ਨਿੱਕੇ ਸੀ, ਹੁਣ ਥੋੜੇ ਜਿਹੇ ਵੱਡੇ ਹੋ ਗਏ ਆ। ਤੇ ਉਹਨੇ ਇਹ ਕਿਹਾ, ਕਹਿੰਦੇ ਬਾਬਾ ਦਿਲ ਨਹੀਂ ਲਗਾ ਤੇਰੇ ਦੀਏ ਖਿਲੌਣੇ ਸੇ, ਹੁਣ ਮੇਰਾ ਜੀ ਨਹੀਂ ਲੱਗਦਾ ਕੋਠੀਆਂ ਕਾਰਾਂ ਤੇ ਮਾਇਆ 'ਚ, ਮੈਨੂੰ ਨਾਲ ਹੀ ਲੈ ਜਾ। ਪਾਤਸ਼ਾਹ ਹੱਸ ਪਏ, ਕਹਿੰਦੇ ਬਹਿ ਜਾ, ਕਿੱਧਰ ਜਾਣਾ ਤੂੰ? ਕਹਿੰਦੇ ਦਿਲ ਨਹੀਂ ਲਗਾ ਤੇਰੇ ਦੀਏ ਖਿਲੌਣੇ ਸੇ, ਤੇਰੀ ਗੋਦ ਪਾਨੇ ਕੋ ਜੀ ਚਾਹਤਾ ਹੈ। ਮੇਰਾ ਜੀ ਕਰਦਾ ਬਾਬਾ ਤੇਰੇ ਨਾਲ ਕੀਰਤਨ ਸੁਣਾ, ਕੋਲੇ ਰਹਿ ਮੇਰੇ। ਉੱਥੇ ਕਹਿੰਦੇ ਮਹਾਰਾਜ ਨੇ ਬਚਨ ਕੀਤਾ ਸੀ, ਸਾਲਸ ਰਾਏ ਹੁਣ ਅਸੀਂ ਜਾਣਾ ਏ, ਜਦੋਂ ਦਸਵੇਂ ਜਾਮੇ ਚ ਆਵਾਂਗੇ ਤੇ ਫਿਰ ਤੇਰੇ ਇਸ ਧਰਤੀ ਤੇ ਆ ਜਾਂਗੇ। ਆਖੋ ਸਤਨਾਮ। ਪਟਨਾ ਸ਼ਹਿਰ ਵਿਖੈ ਭਵ ਲਇਓ ਤਹੀ ਪ੍ਰਕਾਸ਼ ਗੁਰੂ ਦੀ ਮਹਿਮਾ ਗੁਰੂ ਜਾਣੇ, ਮੇਰੀ ਕੀ ਔਕਾਤ ਹੈ, ਗੁਰੂ ਦੇ ਚਰਨਾਂ ਦੀ ਧੂੜ ਨਹੀਂ ਆਪਣੀ। ਜਿੱਦਾਂ ਜੋ ਗ੍ਰੰਥਾਂ ਨੇ ਲਿਖਿਆ, ਜੋ ਵੱਡਿਆਂ ਨੇ, ਉਹਨੂੰ ਆਪੋ ਆਪਣੇ ਤਰੀਕੇ ਨਾਲ ਵਿਦਵਾਨ ਪੇਸ਼ ਕਰਦੇ ਆ, ਪਰ ਚੰਗੀ ਚੀਜ਼ ਦੱਸੋ, ਜਿਹੜੀ ਚੀਜ਼ ਪਸੰਦ ਆਈ ਉਹਨੂੰ ਪਕੜ ਕਰ ਲਓ। ਤਾਂ ਮਹਾਰਾਜ ਸਾਹਿਬ ਜੀ ਫਿਰ ਤੀਹ ਸਾਲਾਂ ਬਾਅਦ ਸਾਧ ਸੰਗਤ ਜੀ ਤਿੰਨ ਦਹਾਕੇ ਤੇਤੀ ਸਾਲ ਵੀ ਲਿਖਿਆ ਮਾਤਾ ਗੁਜਰ ਕੌਰ ਨੇ ਭਗਤੀ ਕੀਤੀ। ਇਹਦੀ ਗਵਾਹੀ ਮਹਾਰਾਜ ਨੇ ਆਪ ਲਿਖੀ ਆਪਣੀ ਕਲਮ ਨਾਲ। ਪਾਤਸ਼ਾਹ ਕਹਿੰਦੇ ਤਾਤ ਮਾਤ ਮੋਰੋ ਲੱਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਜਬ ਇਨ ਕਰੀ ਅਲਖ ਕੀ ਸੇਵਾ। ਕਿਸੇ ਮੱਟੀ ਕਬਰ ਕਿਸੇ ਦਰਖਤ ਨੂੰ ਨਹੀਂ ਮੇਰੇ ਬਾਪੂ ਨੇ ਪੂਜਿਆ, ਬੇਬੇ ਨੇ, ਉਹ ਪਰਮੇਸ਼ਰ ਦੀ। ਕਿਉਂਕਿ ਸੱਚਾ ਹਿੰਦੂ ਆਪਣੀ ਰਾਮ ਨੂੰ, ਸੱਚਾ ਮੁਸਲਮਾਨ ਕੁਰਾਨ ਨੂੰ, ਸੱਚਾ ਈਸਾਈ ਜ਼ਬੂਰ ਬਾਈਬਲ ਨੂੰ, ਸਾਰੇ ਸਤਿਕਾਰਯੋਗ ਨੇ ਤੇ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ। ਆਪੋ ਆਪਣੇ ਧਰਮ ਸਤਿਕਾਰਯੋਗ ਹੈ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ। ਬਾਣੀ ਕਹਿੰਦੀ ਗੱਲਾਂ ਹੀ ਆ ਜਿੰਨੀਆਂ ਮਰਜ਼ੀ ਵਧਾ ਘਟਾ ਕੇ ਕਰੀ ਜਾਓ, ਕੋਈ ਤੱਤੀਆਂ ਕਰ ਦਿੰਦਾ, ਕੋਈ ਠੰਡੀਆਂ। ਆਖੋ ਸਤਨਾਮ। ਸਾਰੇ ਧਰਮਾਂ ਦਾ ਇਹੋ ਹੀ ਧਰਮ ਹੈ। ਸੁਖਮਨੀ ਸਾਹਿਬ ਪੜ੍ਹ ਲਓ, ਸਗਲ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਸੋਹਣੇ ਕਰਮ ਕਰੋ। ਚਾਰ ਦਿਨ ਆਏ ਆ ਤੇ ਸੋਹਣਾ ਜੀਓ।